ਗੁੱਸੇ ਹੋਏਗੀ, ਮੈਂ ਇਹਨਾਂ ਦੀ ਦਾਦ ਸੱਸ ਲੱਗਦੀ ਆ, ਇਹ ਤਾਂ ਮਜ਼ਾਕ ਕਰਦੀਆਂ ਨੇ, ਮੈਂ ਸਾਲੀ ਬਣਾ ਛੱਡੀਆਂ।
ਬੇਬੇ ਆ ਗਈ ਯਾਰ, ਪਤਾ ਹੀ ਨਹੀਂ ਲੱਗਿਆ ਕਦੋਂ ਆਈ ਹੈ, ਦੱਸਿਆ ਦੱਸਿਆ ਵੀ ਨਹੀਂ ਹੈਗਾ।
ਮੱਥਾ ਟੇਕਦੇ ਆਂ ਬੇਬੇ।
ਕੋਈ ਨਹੀਂ, ਕੱਲੀ ਕੱਲੀ ਟੇਕ ਲਓ, ਮੈਂ ਕਿਹੜਾ ਕਿਤੇ ਜਾਨੀ ਆ। ਹੈ
ਲੈ ਬੇਬੇ, ਬਾਹਰ ਜਾ ਕੇ ਤਾਂ ਮਜ਼ਾਕ ਹੀ ਬਾਹਲੇ ਕਰਨ ਲੱਗ ਗਈ।
ਹੋਰ ਮਜ਼ਾਕ ਹੋਣ ਨਾ, ਉੱਥੇ ਬਾਹਰ ਮਜ਼ਾਕ ਹੀ ਚੱਲਦੇ ਨੇ।
ਹੋਰ ਠੀਕ ਆ?
ਹਾਂ ਠੀਕ ਆ, ਤੁਸੀਂ ਠੀਕ ਹੋ?
ਆ ਜਾਓ।
ਹਾਂ, ਆ ਜਾਓ। ਚੱਲ ਬੇਬੇ, ਸਾਨੂੰ ਤਾਂ ਬਾਹਲੀ ਚਾਅ ਹੋਇਆ ਬੇਬੇ ਤੇਰਾ ਆਈ ਦਾ।
ਚੌਥਾ ਤੁਹਾਨੂੰ ਹੋਣਾ ਹੀ ਤੀ, ਘਰ ਦਾ ਮੈਂਬਰ ਕਿਤੇ ਸਿੱਟਿਆ ਹੁੰਦਾਗਾ ਹੈ? ਘਰ ਦਾ ਜਿੰਦਾ ਹੁੰਦਾ ਸਿਆਣਾ ਬੰਦਾ, ਚੌਥਾ ਹੋਣਾ ਹੀ ਤੀ ਭਾਈ ਤੁਹਾਨੂੰ।
ਹੋਰ ਬੇਬੇ, ਸਿਹਤ ਠੀਕ ਰਹੀ ਉੱਥੇ?
ਵਧੀਆ ਠੀਕ ਰਹੀ ਪੁੱਤ, ਵਧੀਆ ਖਾਣ ਪੀਣ ਦੀ, ਵਧੀਆ ਰਹਿ ਦੀਗਾ ਸਾਰਾ ਕੁਛ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ।
ਲੈ ਬੇਬੇ ਆਸਟ੍ਰੇਲੀਆ ਤੋਂ ਆ ਗਈ, ਦੱਸਿਆ ਹੀ ਨਹੀਂ।
ਹੋਰ ਕਿਵੇਂ?
ਠੀਕ ਹੈ ਬੇਬੇ, ਤੂੰ ਦੱਸਿਆ ਹੀ ਨਹੀਂ ਕਦੋਂ ਆ ਗਈ।
ਦੱਸਾਂ ਕਿਵੇਂ? ਤੂੰ ਕੀ ਮੈਨੂੰ ਲੈਣ ਆ ਜਾਂਦਾ ਫਿਰ ਜੇ ਦੱਸ ਦਿੰਦੀ?
ਲੈਣ ਲੈਣ ਤਾਂ ਆ ਜਾਂਦਾ ਬੇਬੇ, ਵੱਡੀ ਗੱਡੀ ਤੇ ਲੈਣ ਆਉਂਦਾ ਮੈਂ ਤਾਂ।
ਹਾਂ ਵੱਡੀ ਤੇ ਤੂੰ ਤਾਂ ਛੋਟੀ ਤੇ ਵੀ ਨਾ ਗਿਆ, ਹੁਣ ਮਾਰਦਾ ਗੱਲਾਂ ਹੈ। ਕਦੇ ਅੱਡੇ ਤੇ ਛੱਡਣ ਤਾਂ ਗਿਆ ਨਹੀਂ, ਨਾ ਅੱਡੇ ਤੋਂ ਲਿਆਏਗਾ, ਦਿੱਲੀ ਤੋਂ ਕਿੱਥੋਂ ਲਿਆਉਂਦਾ ਮੈਨੂੰ ਤੂੰ?
ਚੱਲ ਬੇਬੇ ਹੁਣ ਗੁੱਸਾ ਛੱਡ ਵੀ ਦੇ, ਸਾਡੇ ਵੀ ਨਹੀਂ ਚੱਲ ਪਹਿਲਾਂ।
ਪਹਿਲਾਂ ਤੇਰੇ ਘਰ ਵਾਲੀ ਨੂੰ ਪੁੱਛ, ਫਿਰ ਤੇਰੀ ਮਾਂ ਨੂੰ ਪੁੱਛ, ਉਹਨਾਂ ਤੋਂ ਆਗਾ ਲੈ ਕੇ ਫੇਰ ਲੈ ਕੇ ਜਾਈ ਮੈਨੂੰ। ਉਹ ਨੱਕ ਬੁੱਲ ਕੱਢਣੀ ਹੈ ਮੇਰੇ ਕਨੀ, ਮੈਥੋਂ ਨਹੀਂ ਜਰੀਆਂ ਜਾਂਦੀਆਂ ਉਹ।
ਬੇਬੇ ਨੱਕ ਬੁੱਲ ਕੱਢ ਕੇ ਤਾਂ ਦੇਖਣ ਹੋ ਤੇਰੇ ਬੰਨੀ, ਮੈਂ ਦੇਖੂ ਉਹਨਾਂ ਨੂੰ ਫਿਰ।
ਚਾਰ ਕੁ ਦਿਨ ਹੀ ਹੈ ਹੁਣ ਚਾਓ ਬਾਹਰੋਂ ਆਈਦਾ, ਫੇਰ ਤਾਂ ਉਹੀ ਕੁਛ ਹੈ। ਹੈਂ ਮੈਂ ਤੈਨੂੰ ਦੱਸਾਂ, ਤੂੰ ਆਪਦਾ ਕੰਮ ਕਰ ਜਾ ਕੇ।
ਬੇਬੇ ਕਹਿੰਦੇ ਉਸ ਤਾਂ ਠੰਡ ਹੀ ਵਾਲੀ ਐ, ਤੂੰ ਤਪੀ ਵਾਲੀ ਫਿਰਦੀ ਹੈਗੀ।
ਕੋਈ ਠੰਡ ਨਹੀਂ ਹੈਗੀ, ਗਰਮੀ ਹੈ।
ਕੋਈ ਨਾ, ਹਾਏ ਬੇਬੇ ਸਾਡੇ ਕਿੰਨੀ ਹੈਗੀ, ਬੇਬੇ ਬਾਹਲੀ ਦੂਰੋਂ ਆਈ ਹੈਗੀ, ਇਹਨੂੰ ਆਰਾਮ ਕਰ ਲਾਂਦੇ, ਫੇਰ ਆ ਜੂਗੀ ਤੁਹਾਡੇ ਕਿੰਨੀ।
ਬੇਬੇ ਕਿਹੜਾ ਤੁਰ ਕੇ ਆਈ ਐ, ਪਿੱਛੋਂ ਜਹਾਜ਼ ਤੇ ਆਈ ਸੀ, ਇੱਥੋਂ ਗੱਡੀ ਤੇ ਆਈ ਐ, ਬੇਬੇ ਥੱਕ ਗਈ।
ਇੰਨਾ ਟਾਈਮ ਬੈਠਣਾ ਕਿਹੜਾ ਸੌਖਾ, ਥਕਾਵਟ ਤਾਂ ਹੋ ਹੀ ਜਾਂਦੀ ਆ।
ਕੋਈ ਨਾ ਅਵਤਾਰ, ਆ ਜੂਗੀ ਬੇਬੇ ਤੁਹਾਡੇ ਕਣੀ ਵੀ, ਚਾਹ ਪਾਣੀ ਪਿਆ ਦੀ, ਇਹ ਅੱਜ ਹੀ ਆਈ ਹੈ ਨਾ, ਆ ਜੂਗੀ। ਬੇਬੇ ਆ ਜਾ, ਅੰਦਰ ਚੱਲੀਏ।
ਚੱਲ ਬੇਬੇ।
ਕੀ ਕਰੀ ਜਾਂਦੇ ਆ ਵੀਰਪਾਲਾ?
ਰੋਟੀ ਖਾਂਦੀ ਸੀ ਜੀ ਮੈਂ ਤਾਂ।
ਰੋਟੀਆਂ ਖਾਈ ਜਾਇਆ ਕਰ, ਹੋਰ ਕੰਮ ਹੀ ਨਹੀਂ ਤੈਨੂੰ ਕੋਈ ਰੋਟੀਆਂ ਖਾਣ ਤੋਂ ਬਿਨਾਂ? ਆਨੀ ਪੜੀ ਜਾਂਦੀ ਆ ਸਾਰਾ ਦਿਨ।
ਤੁਹਾਡੇ ਪਹਿਲਾਂ ਤਾਂ ਸਾਰਾ ਘਰ ਦਾ ਕੰਮ ਕੀਤਾਗਾ, ਹੁਣ ਮੈਨੂੰ ਰੋਟੀ ਖਾਣ ਦਾ ਟਾਈਮ ਲੱਗਿਆ ਸੀ, ਹੁਣ ਤੁਸੀਂ ਬੋਲਣ ਲੱਗ ਗਿਆ ਕਿ ਸੋਥੋਂ ਮੇਰੀਆਂ ਦੋ ਰੋਟੀਆਂ ਵੀ ਨਹੀਂ ਜਰੀਆਂ ਜਾਂਦੀਆਂ।
ਤੂੰ ਮੇਰੀ ਗੱਲ ਸੁਣ, ਤੈਨੂੰ ਕਿਸੇ ਗੱਲ ਦਾ ਪਤਾ?
ਮੈਨੂੰ ਕਿਹੜੀ ਗੱਲ ਦਾ ਪਤਾ ਗਾ, ਸਾਰਾ ਦਿਨ ਤਾਂ ਮੈਂ ਘਰੇ ਕੰਮਾਂ 'ਚ ਲੱਗੀ ਰਹਿਣੀ ਹੈਗੀ।
ਬੇਬੇ ਆ ਗਈ
ਕਿਹੜੀ ਬੇਬੇ?
ਆਪਣੀ ਵੱਡੀ ਬੇਬੇ।
ਕਿਉਂ ਗੱਪ ਮਾਰੀ ਜਾਂਦੇ ਹੋ ਜੀ? ਵੱਡੀ ਬੇਬੇ ਤਾਂ ਆਸਟ੍ਰੇਲੀਆ ਗਈ ਹੋਈ ਸੀ, ਉਹ ਕਿੱਥੋਂ ਆ ਗਈ ਹੋਊਗੀ?
ਜੇ ਤੈਨੂੰ ਮਾੜਾ ਮੋਟਾ ਦੁਨੀਆਦਾਰੀ ਦਾ ਪਤਾ ਹੋਵੇ ਨਾ, ਤਾਂ ਜਦੋਂ ਮੈਂ ਤੈਨੂੰ ਕਿਹਾ ਵੀ ਤੂੰ ਰੋਟੀਆਂ ਹੀ ਪਾੜੀ ਜਾਂਦੀ ਸਾਰਾ ਦਿਨ, ਤੈਨੂੰ ਐਂ ਕਿਹਨੇ ਕਹਿਤਾ ਵੀ ਆਸਟ੍ਰੇਲੀਆ ਗਿਆ ਬੰਦਾ ਮੁੜਦਾ ਹੀ ਨਹੀਂ? ਆਸਟ੍ਰੇਲੀਆ ਬੰਦਾ ਵਗ ਵੀ ਜਾਂਦਾ, ਮੁੜਿਆ ਆਉਂਦਾ ਹੈਗਾ, ਐਡੀ ਗੱਲ ਨਹੀਂ। ਉਹ ਜਿੰਨੇ ਟਾਈਮ ਵਾਸਤੇ ਗਈ ਸੀ ਆਪਦਾ ਟਾਈਮ ਪੂਰਾ ਲਾ ਕੇ ਆ ਗਈ ਉਹ।
ਅੱਛਾ ਜੀ, ਬੇਬੇ ਆ ਗਈ। ਨਾ ਤਾਂ ਕਦੇ Gogi ਨੇ ਦੱਸਿਆ ਆਪਾਂ ਨੂੰ ਵੀ ਬੇਬੇ ਆਊ, ਨਾ ਕਦੇ ਗਗਨ ਨੇ ਗੱਲ ਕੀਤੀ ਹੈ, ਨਾ ਹੀ ਕਦੇ ਆਪਾਂ ਨੂੰ ਤਾਂ ਬੇਬੇ ਨੇ ਫੋਨ ਕੀਤਾਗਾ ਵੀ ਮੈਂ ਆਉਂਗੀ।
ਉਹ ਮੇਰੀ ਗੱਲ ਸੁਣੋ, ਜੇ ਤੁਹਾਨੂੰ ਦੋਨੇ ਨੂੰਹ ਸੱਸ ਉਹਨੂੰ ਫੋਨ ਕਰਕੇ ਪੁੱਛਦੀਆਂ, ਤੁਹਾਨੂੰ ਮੈਂ ਕਿੰਨੇ ਵਾਰੀ ਕਿਹਾ ਸੀ ਵੀ ਬੇਬੇ ਨਾਲ ਗੱਲਬਾਤ ਕਰ ਲਿਆ ਕਰੋ ਫੋਨ ਤੇ, ਤੁਸੀਂ ਕਰੀ ਹੈ ਕਦੇ? ਬਾਹਰ ਬੈਠਾ ਬੰਦਾ ਕਦੇ ਕੰਮ ਹੀ ਆ ਜਾਂਦਾ, ਕੋਈ ਚੀਜ਼ ਹੀ ਭੇਜ ਦਿੰਦੀ, ਤੁਹਾਨੂੰ ਪਤਾ ਕੀ ਦੱਸੇ, ਬੇਬੇ ਨਾਲ ਗੱਲ ਤਾਂ ਕਦੇ ਕਰੀ ਨਹੀਂ ਤੁਸੀਂ।
ਜਦੋਂ ਬੇਬੇ ਗਈ ਗਈ ਸੀ ਨਾ, ਮੈਂ ਕਰਦੀ ਹੁੰਦੀ ਸੀਗੀ ਫੋਨ, ਨਾ ਤਾਂ ਬੇਬੇ ਮੇਰੇ ਨਾਲ ਚੰਗੀ ਤਰ੍ਹਾਂ ਗੱਲ ਕਰਦੀ ਸੀ ਤੇ ਨਾ ਹੀ ਬੇਬੇ ਨੇ ਕੋਈ ਸੁ ਭੇਜਿਆਗਾ। ਫਿਰ ਮੈਂ ਫੋਨ ਕਰਨੋਂ ਹਟ ਗਈ, ਮੈਂ ਆਖਿਆ ਫੋਨ ਕਰਕੇ ਕੀ ਕਰਨਾ ਹੈਗਾ ਜਦੋਂ ਸਿੱਧੇ ਮੂੰਹ ਤਾਂ ਬੇਬੇ ਬੋਲਦੀ ਨਹੀਂਗੀ।
ਉਹ ਤੁਹਾਨੂੰ ਤਾਂ ਭੋਰਾ ਨਹੀਂ ਪਤਾ, ਪਤਾ ਬੇਬੇ ਕਿੱਡਾ ਵੱਡਾ ਬੈਗ ਭਰ ਕੇ ਲੈ ਕੇ ਆਈ ਹੈ, ਪਤਾ ਨਹੀਂ ਕੀ ਕੁਛ ਹੋਊਗਾ, ਕਿੰਨੇ ਕੁ ਪੈਸੇ ਪੂਸੇ ਲੈ ਕੇ ਆਈ ਹੈ।
ਹਾਏ ਹਾਏ, ਬੇਬੇ ਕੀ ਕੁਛ ਲਿਆਈ ਹੋਊ ਜੀ ਐਡੇ ਵੱਡੇ ਬੈਗ 'ਚ?
ਹੁਣ ਮੈਨੂੰ ਤਾਂ ਪਤਾ ਨਹੀਂ ਯਾਰ ਉਹਦੇ 'ਚ ਕੀ ਕੁਛ ਹੈ, ਪਰ ਹੁਣ ਉਹ ਸਾਰਾ ਕੁਛ ਉਹਨਾਂ ਦਾ ਹੋ ਗਿਆ।
ਨਾ ਐਵੇਂ ਕਿਵੇਂ ਹੋ ਗਿਆ ਉਹਨਾਂ ਦਾ ਸਾਰਾ ਸਮਾਨ? ਆਪਣੀ ਕੀ ਬੇਬੇ ਨਹੀਂ? ਮੈਂ ਜਾਨੀ ਹੈਗੀ, ਮੈਂ ਲਿਆਉਣੀ ਹੈਗੀ।
ਦੇਖ ਲੈ, ਮੇਰੇ ਕਹੇ ਤਾਂ ਆਈ ਨਹੀਂ ਹੈਗੀ, ਮੈਂ ਤਾਂ ਕਿਹਾ ਸੀਗਾ ਤੂੰ ਤੇ ਮੰਮੀ ਵਗ ਜਦੋਂ ਉਹਨੇ ਕੀ ਆਈ ਜਾਵੇ, ਮਨਾ ਲਿਓ ਜਾ ਕੇ।
ਕੋਈ ਨਾ, ਆਪਾਂ ਨੇ ਮਨਾ ਲੈਣਾ ਬੇਬੇ ਨੂੰ। ਜਦੋਂ ਮੈਂ ਤੇ ਮੰਮੀ ਗਈਆਂ ਨਾ, ਬੇਬੇ ਤਾਂ ਭੱਜੀ ਆਊ, ਪੈਰ ਜੁੱਤੀ ਵੀ ਨਹੀਂ ਪਾਉਣੀ ਬੇਬੇ ਨੇ ਤਾਂ।
ਹਾਂ ਹਾਂ, ਭੱਜੀ ਆਉਣਾ ਨਾ ਬੇਬੇ ਨੇ, ਰੇਸ ਲਾਉਂਦੀ ਰਹੀ ਹੈ ਨਾ ਬੇਬੇ ਵੀ ਰੇਸ ਲਾ ਕੇ ਆ ਜਾਊਗੀ।
ਚੱਲ ਮੈਂ ਤਿਆਰ ਹੋ ਜਾ, ਫੇਰ ਜਾਨੀ ਹੈਗੀ ਬੇਬੇ ਨੂੰ ਮਨਾਉਣ।
ਉਹ ਤਿਆਰ ਹੋਣ ਨੂੰ ਤਾਂ ਵਿਆਹ ਤੇ ਜਾਣਾ ਹੈਗਾ, ਜਾਣਾ ਤਾਂ ਬੇਬੇ ਨੂੰ ਮਨਾਉਣਾ, ਤਿਆਰ ਹੋ ਕੇ ਕੀ ਕਰੇਂਗੀ, ਐਂ ਵਗ ਜਾ।
ਐ ਕਿਵੇਂ ਵਗ ਜਾ? ਬੇਬੇ ਆਸਟ੍ਰੇਲੀਆ ਤੋਂ ਆਈ ਐ, ਐਵੇਂ ਸੋਹਣੀ ਲੱਗਦੀ ਐ ਉੱਥੇ ਜਾਂਦੀ ਐ ਇਹੋ ਜਿਹੇ ਕੱਪੜਿਆਂ 'ਚ।
ਚੱਲ ਠੀਕ ਹੈ ਫਿਰ, ਕੀ ਹੈ ਤੇਰੇ ਤਿਆਰ ਹੋਈ ਨੂੰ ਦੇਖ ਕੇ ਬੇਬੇ ਮੰਨ ਜੇ, ਮਨਾ ਲਿਆ।
ਹੋਰ ਹੁਣ ਜਾਨੀ ਹੈਗੀ।
ਮੰਮੀ ਕਿੱਥੇ ਹੈਗੀ?
ਮੰਮੀ ਉਧਰ ਪਈ ਹੈਗੀ, ਜਾਂਦੀ ਲੈ ਜੂੰਗੀ ਉਹਨੂੰ, ਮੈਂ ਕੱਪੜੇ ਪਾ ਕੇ ਤਿਆਰ ਹੋ ਜਾ।
ਚੱਲ ਠੀਕ ਹੈ ਫਿਰ।
ਆਹੋ, ਰੋਟੀਆਂ ਤਾਂ ਫੇਰ ਹੀ ਖਾਊਂਗੀ, ਦੇਖੀ ਜਾਊ। ਰੋਟੀ ਦੀ ਤਾਂ ਭੁੱਖ ਮਾਰ ਹੀ ਦਿੱਤੀ ਤੁਸੀਂ ਨੇ ਮੇਰੀ, ਹੁਣ ਰੋਟੀ ਕਿੱਥੇ ਚੰਗੀ ਲੱਗਦੀ ਹੈ।
ਕੀ ਹੈ ਬੇਬੇ ਲਿਆਈ ਹੋਵੇ ਖਾਣ ਨੂੰ ਕੁਛ, ਉੱਥੇ ਹੀ ਖਾ ਲਈ।
ਹੋਰ ਹੁਣ ਲਿਆਈ ਹੋਊਗੀ ਕੁਛ ਤਾਂ ਲਿਆਈ ਹੋਊ ਜਦੋਂ ਐਡਾ ਬੈਗ ਲਿਆਈਏ।
ਹੋਰ ਬੇਬੇ, ਤੂੰ ਤਾਂ ਬਾਹਰੇ ਜਾ ਕੇ ਨਾ ਬਾਹਲੀ ਲਿੱਸੀ ਹੋ ਗਈ।
ਐਵੇਂ ਨਾ ਮਜ਼ਾਕ ਡਾ ਮੇਰਾ,
ਹੋਰ ਬੇਬੇ, ਰੰਗ ਵੀ ਚਿੱਟਾ ਹੋ ਗਿਆ ਅੱਗੇ ਨਾਲੋਂ, ਤੂੰ ਤਾਂ ਗੋਰੀ ਹੋ ਕੇ ਆ ਗਈ।
ਐਵੇਂ ਮਜ਼ਾਕ ਜਾਂ ਨਾ ਕਰੋ, ਹੁੰਡੀ ਮਾਰੂ ਮੈਂ। ਹੈ ਅੰਨਾ ਜਲਾਹਾ ਮਾਂ ਨਾ ਮਸ਼ਕਰੀਆਂ।
ਲੈ ਬੇਬੇ, ਇਹ ਤੇਰੀ ਸਿਫਤ ਕਰੀ ਜਾਂਦੀਆਂ ਨੇਗੀਆਂ, ਤੂੰ ਹੀ ਗੁੱਸੇ ਹੋਈ ਜਾਂਦੀ ਇਹਨਾਂ ਨਾਲ।
ਗੁੱਸੇ ਹੋਏਗੀ ਮੈਂ, ਇਹਨਾਂ ਦੀ ਦਾਦ ਸੱਸ ਲੱਗਦੀਆਂ, ਇਹ ਤਾਂ ਮਜ਼ਾਕ ਕਰਦੀਆਂ ਨੇ, ਮੈਂ ਸਾਲੀ ਬਣਾ ਛੱਡੀਆਂ।
ਚੱਲ ਬੇਬੇ ਤਾਂ ਛੱਡ ਪਰੇ, ਹੁਣ ਤੂੰ ਮੈਨੂੰ ਐਂ ਦੱਸ ਕੀ ਖਾਏਂਗੀ? ਦਾਲ ਦੂਲ ਬਣਾ ਕਾਦੀ ਬਣਾਈਏ ਆਪਾਂ? ਕਿ ਸਾਗ ਧਰਾ ਦੀ? ਉੱਥੇ ਤਾਂ ਮਿਲੇ ਹੀ ਨਹੀਂ ਹੋਣਾ ਤੈਨੂੰ ਸਾਗ।
ਇੱਥੇ ਦੇਸ਼ ਪ੍ਰਦੇਸ਼ ਦੀ ਹੁਣ ਕੋਈ ਗੱਲ ਨਹੀਂ, ਉਹ ਹਜੇ ਸਾਰਾ ਕੁਝ ਉੱਥੇ ਵਾਲਾ ਹੀ, ਇੱਥੋਂ ਵਾਲਾ ਹੀ ਉੱਥੇ ਮਿਲਦਾ ਹੈ।
ਬੇਬੇ, ਇੱਥੋਂ ਦੀ ਗੱਲ ਹੋਰ ਐ, ਜਿਹੜਾ ਬਾਬੇ ਮੰਡੇਲੇ ਵਾਲੀ ਜ਼ਮੀਨਾਂ ਨੇ ਨਾ ਉੱਧਰ, ਜੇ ਉਹ ਸਾਗ ਬਣਾਉਣੇ ਆਪਾਂ, ਉਹਦੀ ਗੱਲ ਹੋਰ ਹੀ ਐ, ਉਹਦੀ ਰੀਸ ਕੌਣ ਕਰ ਲੂਗਾ?
ਕੋਈ ਫਰਕ ਨਹੀਂ ਉੱਥੇ, ਐ ਕੀ ਕਹਿਣਾ, ਉੱਨੀ ਵੀਹ ਦਾ ਫਰਕ ਹੈ, ਆਹ ਹੀ ਆਪਣੇ ਵਾਲਾ ਹੀ ਹੈ ਸਾਰਾ ਕੁਝ। ਅਜੇ ਉੱਥੇ ਰੇਸ ਫਰੇ ਨਹੀਂ ਸਮਾਂ ਪੈਂਦੀ।
ਚੱਲ ਬੇਬੇ ਫਿਰ ਦੱਸ ਕੀ ਬਣਾਈਏ? ਜਿਹੜਾ ਕੁਛ ਕਹੇਂਗੀ ਤੂੰ ਉਹੀ ਬਣਾ ਲਾਂਗੇ, ਚਾਅ ਤਾਂ ਤੇਰਾ ਪੂਰਾ ਕਰਾਂਗੇ।
ਜਿਹੜਾ ਕੁਝ ਤੁਸੀਂ ਧਰੋਗੇ ਮੈਂ ਤਾਂ ਉਹੀ ਖਾ ਲੂੰ, ਮੈਂ ਕਿਹੜਾ ਪ੍ਰਾਹੁਣੀ ਆਈ ਆਂ ਇੱਥੇ।
ਬੇਬੇ, ਤੁਸੀਂ ਤਾਂ ਚਲੇ ਗਏ, ਸਾਡਾ ਤਾਂ ਬਾਅਦ ਚ ਜੰਮੀ ਨਹੀਂ ਜੀ ਲੱਗਿਆ, ਘਰ ਚ ਰੌਣਕ ਹੀ ਨਹੀਂ ਸੀ ਹੈਗੀ ਭੋਰਾ ਵੀ।
ਮੈਨੂੰ ਤਾਂ ਐ ਲੱਗਿਆ ਵੀ ਤੁਹਾਡੇ ਚਿੱਤ ਚ ਐ ਹੋਊਗਾ ਵੀ ਬੁੜੀ ਮਗਰੋਂ ਲੈ ਗਈ। ਜੀ ਤਾਂ ਵੀਰਾ ਮੇਰਾ ਵੀ ਨਹੀਂ ਲੱਗਿਆ ਹੈਗਾ।
ਨਹੀਂ ਬੇਬੇ, ਵੱਡਾ ਬੰਦਾ ਤਾਂ ਘਰ ਦਾ ਜਿੰਦਾ ਹੁੰਦਾਗਾ। ਕਿੰਨਾ ਤੱਕ ਤੇਰੀਆਂ ਝਿੜਕਾਂ ਨਾ ਅਸੀਂ ਖਾਈਏ, ਸਾਡੇ ਤਾਂ ਰੋਟੀ ਨਹੀਂ ਹਾਜ਼ਮੇ ਆਉਂਦੀ।
ਦੇਖ ਕਿਵੇਂ ਮਖੌਲ ਕਰਦੀਆਂ ਨੇਗੀਆਂ ਹੁਣ ਮੈਨੂੰ ਹੈ।
ਹੂੰ।
ਵੀ ਮੇਰੇ ਬਿਨਾਂ ਨਹੀਂ ਲੱਗਿਆ ਜੀ ਤੁਹਾਡਾ?
ਬੇ ਬੇਬੇ ਹੁਣ ਤੂੰ ਕਿਤੇ ਨਾ ਜਾਈਂ, ਸਾਡਾ ਤਾਂ ਜੰਮੀ ਜੀ ਨਹੀਂ ਲੱਗਦਾ ਤੇਰੇ ਬਿਨਾਂ, ਬਸ ਤੂੰ ਇੱਥੇ ਹੀ ਰਿਹਾ ਕਰ ਸਾਡੇ ਕੋਲੇ, ਠੀਕ ਹੈ?
ਮੰਮੀ, ਤੂੰ ਤਾਂ ਮੌਜ ਨਾਲ ਸੁੱਤੀ ਪਈਆਂਗੀ, ਸੋਨ ਤਾਂ ਭੋਰਾ ਫਿਕਰ ਨਹੀਂ।
ਕੀ ਹੋ ਗਿਆ?
ਉੱਠੋ ਨਾ, ਬੇਬੇ ਆ ਗਈ।
ਬੇਬੇ ਕਿੱਥੋਂ ਆ ਗਈ? ਉਹ ਤਾਂ ਆਸਟ੍ਰੇਲੀਆ ਬੈਠੀ ਹੈਗੀ, ਤੈਨੂੰ ਦਿਨ ਹੀ ਸੁਪਨੇ ਆਈ ਜਾਂਦੇ ਨੇਗੇ, ਮੈਨੂੰ ਪੈਣ ਵੀ ਨੀ ਦਿੰਦੀ ਹੈਗੀ ਤੂੰ ਤਾਂ।
ਮੰਮੀ, ਐ ਤਾਂ ਮੈਨੂੰ ਵੀ ਪਤਾ ਹੈ ਵੀ ਬੇਬੇ ਆਸਟ੍ਰੇਲੀਆ ਗਈ ਹੋਈ ਹੈ, ਕਿ ਜੇ ਆਸਟ੍ਰੇਲੀਆ ਗਈ ਸੀ ਉੱਥੋਂ ਮੁੜ ਨਹੀਂ ਸੀ ਸਕਦੀ? ਬੇਬੇ ਆ ਗਈ ਆਸਟ੍ਰੇਲੀਆ ਤੋਂ।
ਅੱਛਾ, ਬੇਬੇ ਆ ਗਈ। ਕਿੱਥੇ ਹੈ ਬੇਬੇ? ਚਾਹ ਪਾਣੀ ਪਿਆ ਤਾਂ ਉਹਨੂੰ ਕਹੇ ਜੇ ਪਿਆ ਨਹੀਂ?
ਆਪਣੇ ਘਰੇ ਨਹੀਂ ਆਈ ਮੰਮੀ, Gogi ਕੇ ਘਰੇ ਆਈ ਹੈਗੀ।
ਦੇਖ ਲੈ ਵੀਰਪਾਲ, ਕਿੰਨੇ ਤੇਜ਼ ਆ ਸਾਰਾ ਟੱਬਰ ਹਨਾ, ਆਪਾਂ ਨੂੰ ਭੋਰਾ ਪਤਾ ਨਹੀਂ ਲੱਗਣ ਦਿੱਤਾ ਵੀ ਬੇਬੇ ਆਊਗੀ।
ਆਪਾਂ ਨੂੰ ਕੀ ਪਤਾ ਲੱਗਣਾ ਸੀ ਮੰਮੀ, ਮੈਨੂੰ ਤਾਂ ਇਹਨਾਂ ਨੇ ਦੱਸਿਆ ਸੀ ਵੀ ਬੇਬੇ ਆ ਗਈ, ਵੀ ਐਡਾ ਵੱਡਾ ਟੈਚੀ ਨਾ ਸਮਾਨ ਦਾ ਭਰ ਕੇ ਲਿਆਈ ਹੈਗੀ, ਸਾਰਾ ਸਮਾਨ ਹੀ ਉਹ ਰੱਖ ਲੈਣਗੇ।
ਤੂੰ ਮੇਰੀ ਗੱਲ ਸੁਣ, ਫਿਕਰ ਨਾ ਕਰ, ਆਪਾਂ ਚੱਲਦੇ ਆ ਉਹਨੂੰ ਬੇਬੇ ਨੂੰ ਲੈਣ। ਜਦੋਂ ਬੇਬੇ ਇੱਧਰ ਆ ਗਈ, ਸਾਰਾ ਸਮਾਨ ਆਪੇ ਇੱਧਰ ਲਿਆਊਗੀ ਉਹ।
ਚਲੋ ਮੰਮੀ, ਬਾਹਲਾ ਟਾਈਮ ਨਾ ਲਾਓ, ਆਪਾਂ ਚੱਲੀਏ।
ਨਾ ਤੂੰ ਕਿਵੇਂ ਐ ਤਿਆਰ ਜਿਹੀ ਹੋਈ ਫਿਰਦੀ ਐ?
ਮੈਂ ਤਾਂ ਰੋਟੀ ਖਾਈ ਜਾਂਦੀ ਸੀ ਮੰਮੀ, ਇਹਨਾਂ ਨੇ ਜਦੋਂ ਮੈਨੂੰ ਆ ਕੇ ਦੱਸਿਆ ਨਾ ਵੀ ਬੇਬੇ ਆ ਗਈ, ਫਿਰ ਮੈਂ ਆਖਾਂ ਵੀ ਮੜੇ ਚੱਜ ਦੇ ਕੱਪੜੇ ਤਾਂ ਪਾ ਲਾਂ, ਹੁਣ ਇਹ ਕੱਪੜਿਆਂ 'ਚ ਤਾਂ ਨਹੀਂ ਬੇਬੇ ਨੂੰ ਲੈਣ ਜਾਵਾਂਗੇ, ਬਾਹਰੋਂ ਆਈਏ ਫਿਰ ਵੀ।
ਨਾ ਆਪ ਤਾਂ ਤੂੰ ਤਿਆਰ ਹੋਣ ਬਾਗੀ, ਮੈਨੂੰ ਉਠਾ ਦਿੰਦੀ, ਮੈਂ ਵੀ ਤਿਆਰ ਹੋ ਜਾਂਦੀ।
ਚਲੋ ਮੰਮੀ, ਸੋਨੂੰ ਤਿਆਰ ਹੋਣ ਨੂੰ ਕੀ ਹੈ, ਜੇ ਹੁਣ ਤੁਸੀਂ ਤਿਆਰ ਹੋਣ ਲੱਗੇ ਇੱਥੇ ਆਪਾਂ ਨੂੰ ਟਾਈਮ ਲੱਗ ਜੂ, ਉਹ ਸਮਾਨ ਖੋਲ ਲੈਣਗੇ, ਫਿਰ ਆਪਾਂ ਨੂੰ ਕਿਹੜਾ ਮਿਲੂਗਾ ਸਮਾਨ?
ਮੈਂ ਤਾਂ ਸੁੱਤੀ ਉੱਠ ਕੇ ਮੂੰਹ ਵੀ ਨਹੀਂ ਕੁੜੇ ਧੋਤਾ ਹੈਗਾ।
ਚਲ ਕੁਛ ਨਹੀਂ ਹੁੰਦਾ, ਆ ਚੱਲੀਏ।
ਚਲੋ।
ਚੱਲ ਬਥੇਰੀਆਂ ਗੱਲਾਂ ਹੋ ਗਈਆਂ ਬੇਬੇ, ਹੁਣ ਦੱਸ ਵੀ ਦੇ ਕੀ ਖਾਏਂਗੀ?
ਜਿਹੜਾ ਕੁਛ ਬਣਾਉਣਾ ਬਣਾ ਲਓ, ਮੈਂ ਕਿਹੜਾ ਪਰਾਉਣੀ ਆਈ ਹੋਈਆਂ ਹੈ?
ਸਤਿ ਸ਼੍ਰੀ ਅਕਾਲ ਬੇਬੇ।
ਅੱਗੇ ਮੈਨੂੰ ਪੁੱਛ ਕੇ ਬਣਾਉਣੀ ਆ।
ਸਤਿ ਸ਼੍ਰੀ ਅਕਾਲ ਬੇਬੇ ਜੀ, ਹੋ ਠੀਕ ਹੋ?
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਠੀਕ ਠਾਕ, ਤੁਸੀਂ ਦੱਸੋ?
ਠੀਕ
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਕਿਵੇਂ ਸਾਰਾ ਪਰਿਵਾਰ ਠੀਕ ਹੈ?
ਠੀਕ ਹੈ, ਵਧੀਆ,
ਹੋਰ ਬਾਲ ਬੱਚਾ ਸਾਰਾ
ਸਾਰੇ ਵਧੀਆ ਹੈ। ਤੁਹਾਡੀ ਸਿਹਤ ਠੀਕ ਹੈ?
ਠੀਕ ਠਾਕ? ਹੋਰ
ਚੱਲ ਹੁਣ ਤੁਸੀਂ ਇੱਥੇ ਤਾਂ ਬਥੇਰਾ ਚਾਹ ਪਾਣੀ ਪੀ ਲਿਆ, ਸਾਡੇ ਨਾਲ ਚੱਲੋ ਹੁਣ।
ਨਾ ਪਹਿਲਾਂ ਤਾਂ ਉਰੇ ਕੋਲ ਤੁਸੀਂ ਕਦੇ ਪੁੱਛਿਆ ਨਹੀਂ ਮੈਨੂੰ ਹੈ ਵੀ ਤੂੰ ਬੇਬੇ ਹੈਗੀ ਆ ਕਿੱਥੇ ਹੈਗੀ। ਹੁਣ ਮੈਂ ਕਿਸੇ ਉਹਨੇ ਦੀ ਬਣ ਗਈ, ਹੁਣ ਭਲਾ ਗੇੜੇ ਮਾਰਦੇ ਹੋ ਤੁਸੀਂ।
ਲੈ ਬੇਬੇ, ਤੁਸੀਂ ਤਾਂ ਬਾਹਰ ਵਗ ਗਏ, ਸਾਨੂੰ ਤਾਂ ਬਾਅਦ ਚ ਪਤਾ ਲੱਗਿਆ, ਸਾਡਾ ਤਾਂ ਜੀ ਨਹੀਂ ਲੱਗਿਆ ਤੁਹਾਡੇ ਬਿਨਾਂ।
ਹੋਰ ਬੇਬੇ, ਸਾਡਾ ਤਾਂ ਜ਼ਮੀਨ ਜੀ ਲੱਗਿਆ ਬਣਾਈ, ਯਾਦ ਆਈ ਗਈ ਤੇਰੀ।
ਉਰੇ ਤਾਂ ਕਦੇ ਕਿਸੇ ਨੇ ਉਹ ਨਹੀਂ ਕਰਿਆ ਸੀਗਾ। ਉਹ ਤਾਂ ਗੁੱਤ ਕਰਨ ਨੂੰ ਮੈਂ ਬੋਲ ਮਾਰ ਦਿੰਦੀ, ਕੋਈ ਗੁੱਤ ਕਰਨ ਨਹੀਂ ਆਉਂਦੀ ਤੀ। ਹੁਣ ਬਾਲਾ ਹੀ ਪੰਜ ਮਹੀਨਿਆਂ ਚ ਬਾਲਾ ਹੀ ਪਿਆਰ ਜਾਗ ਪਿਆ, ਹੁਣ ਤੁਹਾਡਾ ਜੀ ਨਹੀਂ ਲੱਗਿਆ ਹੈ।
ਬੇਬੇ ਤੂੰ ਫਿਕਰ ਨਾ ਕਰ, ਹੁਣ ਨਾਲ ਤਾਂ ਤੇਰੇ ਮੈਂ ਸਿਰ 'ਚ ਤੇਲ ਝੱਸਿਆ ਕਰੂੰਗੀ, ਨਾਲੇ ਵਧੀਆ ਜੀ ਗੁੱਤ ਕਰ ਦਿਆ ਕਰੂੰਗੀ।
ਹੁਣ ਤੁਸੀਂ ਪਖੰਡ ਜੇ ਨਾ ਕਰੋ। ਪਹਿਲੇ ਤਾਂ ਤੁਸੀਂ ਮੈਨੂੰ ਘਰੋਂ ਕੱਢਿਆ, ਹੁਣ ਤੁਸੀਂ ਮੇਰੇ ਸਿਰ 'ਚ ਤੇਲ ਚੱਸੋਗੀਆਂ।
ਬੇਬੇ ਇੰਨਾ ਗੁੱਸਾ ਨਾ ਕਰ, ਹੁਣ ਚੱਲ ਸਾਡੇ ਨਾਲ। ਬੇਬੇ ਆਪਦਿਆਂ ਨਾਲ ਹੀ ਰੋਸੇ ਹੁੰਦੇ ਨੇ, ਆਪਦਿਆਂ ਨਾਲ ਹੀ ਗੁੱਸੇ ਹੁੰਦੇ ਨੇ। ਹੁਣ ਤੂੰ ਇੰਨਾ ਨਾ ਸਾਡੇ ਨਾਲ ਉਹ ਕਰ, ਤੂੰ ਸਾਡੇ ਨਾਲ ਚੱਲ, ਅਸੀਂ ਦੇਖ ਲੈਣ ਆਏ ਆ ਤੈਨੂੰ।
ਮੈਂ ਨਹੀਂ ਭਾਈ ਤੁਹਾਡੇ ਨਾਲ ਜਾਂਦੀ, ਤੁਸੀਂ ਮੇਰੇ ਤੇ ਫੇਰ ਅੱਕ ਜਾਓਗੇ।
ਬੇਬੇ ਮੇਰੀ ਗੱਲ ਸੁਣ, ਹੁਣ ਐ ਨਾ ਕਰ, ਸਾਡੇ ਨਾਲ ਵਗ ਚੱਲ, ਐ ਗੁੱਸਾ ਛੱਡ ਵੀ ਦੇ ਹੁਣ।
ਮੈਂ ਨਹੀਂ ਤੁਹਾਡੀਆਂ ਗੱਲਾਂ 'ਚ ਹੁਣ ਆਉਂਦੀ ਹੈਗੀ ਭਾਈ, ਆਉਣਾ ਹੋ ਜਾਂਦਾ ਆ ਕੇ ਮਿਲ ਜਿਆ ਕਰੋ।
ਅਸੀਂ ਤਾਂ ਬੇਬੇ ਤੈਨੂੰ ਲੈਣ ਆਏ ਆ, ਹੁਣ ਲੈ ਕੇ ਹੀ ਜਾਵਾਂਗੇ।
ਮੈਂ ਨਹੀਂ ਜਾਂਦੀ।
ਬੇਬੇ, ਮੈਂ ਬਾਜ਼ਾਰ ਜਾਣਾ, ਤੇਰੇ ਵਾਸਤੇ ਲਿਆਵਾਂ ਖਾਣ ਨੂੰ ਕੁਛ?
ਨਹੀਂ ਪੁੱਤ, ਮੈਨੂੰ ਤਾਂ ਕੁਛ ਨਹੀਂ ਲਿਆਉਣਾ ਹੈਗਾ।
ਉੱਥੇ ਸਾਰਾ ਕੁਝ ਹੀ ਮਿਲਦਾ ਸੀਗਾ, ਤੂੰ ਆਪਦਾ ਕੰਮ ਕਰ ਲੈ।
ਚੱਲ ਚੰਗਾ ਬੇਬੇ, ਮੈਂ ਜਾਇਆ ਆਵਾਂ ਫਿਰ।
ਬੇਬੇ, ਤੂੰ ਸਾਡੇ ਕਣੀ ਜਾਈ, ਮੈਂ ਤੈਨੂੰ ਪਕੌੜੇ ਬਣਾ ਕੇ ਖਵਾਉਂਗੀ, ਉਹ ਵੀ ਪਾਲਕ ਦੇ।
ਨਾ, ਮੈਂ ਰੱਜੀ ਤੁਹਾਡੇ ਪਕੌੜਿਆਂ ਤੋਂ।
ਬੇਬੇ, ਤੈਨੂੰ ਆਸੀ ਦੀਆਂ ਪਿੰਨੀਆਂ ਖਵਾਉਂਗੀ, ਤੂੰ ਤਾਂ ਬਾਹਲੀ ਲਿੱਸੀ ਹੋ ਗਈ ਉੱਥੇ ਜਾ ਕੇ।
ਨਾ ਪਹਿਲਾਂ ਤਾਂ ਤੂੰ ਮੈਨੂੰ ਮੇਥਿਆਂ ਦੇ ਖਵਾਉਂਦੀ ਤੀ, ਵੀ ਹੁਣ ਆਲਸੀ ਦੀਆਂ ਖਵਾਵੇਂਗੀ। ਰੱਜੀ ਤੇਰੀਆਂ ਪਿੰਨੀਆਂ ਤੋਂ।
ਨਹੀਂ ਚ ਹੱਸਣ ਵਾਲੀ ਕੀ ਗੱਲ ਹੈ? ਤੁਸੀਂ ਹੱਸੀ ਜਾਂਦੀ ਹੋਗੀ ਉਈ।
ਨਾ ਹੁਣ ਇਹਨਾਂ ਨੇ ਹੱਸਣਾ ਨਹੀਂ ਹੈਗਾ, ਹੁਣ ਹੱਸਣਾ ਵੀ ਤੁਹਾਨੂੰ ਪੁੱਛ ਕੇ ਹੱਸਣਾ।
ਬੇਬੇ, ਉੱਥੇ ਸਾਰੇ ਠੀਕ ਤੀ? ਤੇਰਾ ਜੀ ਲੱਗ ਗਿਆ ਸੀ ਉੱਥੇ?
ਹਾਲ ਨੂੰ ਕਿਉਂ ਬਾਗਾ ਬਾਰਡਰ ਤੇ ਨੇ ਉਹ ਵਧੀਆ ਆਪਦੇ ਕੰਮ ਤੇ ਜਾਂਦੇ ਨੇ, ਖਾਂਦੇ ਨੇ, ਦੜਕਾਉਂਦੇ ਨੇ, ਚੰਗੇ ਪੈਸੇ ਕਮਾਉਂਦੇ ਨੇ। ਤੁਹਾਡੇ ਵਾਂਗੂ ਸੂਹਾਂ ਤਾਂ ਨਹੀਂ ਲੈਣ ਜਾਂਦੇ ਲੋਕਾਂ ਦੇ ਘਰੀ।
ਚੰਗਾ ਬੇਬੇ, ਆ ਜੀ ਉਧਰ। ਚੱਲੀਏ ਮੰਮੀ ਆਪਾਂ?
ਹਾਂ, ਚੱਲ ਚੱਲ।
ਕੋਈ ਨਹੀਂ, ਦੇਖੂੰਗੀ।
ਮੰਮੀ, ਤਾਂ ਇੱਕ ਗੱਲ ਦੀ ਗੌਰ ਕੀਤੀ ਹੈ ਧਿਆਨ ਨਾਲ?
ਕਾਹਦੀ?
ਬੇਬੇ ਕਿੰਨੀ ਗੋਰੀ ਹੋ ਕੇ ਆ ਗਈ ਹੈ ਨਾ ਬਾਹਰੋਂ।
ਲੈ, ਗੋਰੀ ਤਾਂ ਹੋਣੀ ਹੋਈ ਸੀਗੀ, ਉੱਥੇ ਗੋਰਿਆਂ ਦਾ ਅਸਰ ਹੋ ਗਿਆ ਹੋਣਾ।
ਲੈ ਬੇਬੇ ਕਿਹੜਾ ਗੋਰਿਆਂ ਨਾਲ ਗੱਲਾਂ ਕਰਦੀ ਹੋਊ, ਉਹਨੂੰ ਕਿਹੜਾ ਅੰਗਰੇਜ਼ੀ ਆਉਂਦੀ ਸੀ ਵੀ ਗੋਰਿਆਂ ਦਾ ਅਸਰ ਹੋ ਗਿਆ ਹੋਊਗਾ।
ਨਹੀਂ, ਉਧਰ ਤਾਂ ਊਈਂ ਬੰਦਾ ਗੋਰਾ ਹੋ ਜਾਂਦਾ ਜਾ ਕੇ। ਪਤਾ ਨਹੀਂ ਭਾਈ ਠੰਡਾ ਠੰਡਾ ਮੁਲਕ ਹੈ, ਪਤਾ ਨਹੀਂ ਕੀ ਹੈ।
ਪਤਾ ਨਹੀਂ ਭਾਈ ਕਿਵੇਂ ਆਗਾ, ਤੇ ਬੇਬੇ ਤਾਂ ਚਿੱਟੀ ਚਿੱਟੀ ਹੋਈ ਪਈ ਹੈਗੀ, ਤੇ ਬੇਬੇ ਨੂੰ ਤਾਂ ਗੱਲਾਂ ਐ ਆਉਣ ਲੱਗ ਗਈਆਂ, ਪਤਾ ਨਹੀਂ ਅੰਗਰੇਜ਼ੀ ਆਉਂਦੀ ਹੈ, ਪਤਾ ਨਹੀਂ ਨਾ ਆਉਂਦੀ।
ਉਹਨੂੰ ਵੀਰਪਾਲ ਕਿੱਥੋਂ ਅੰਗਰੇਜ਼ੀ ਆਉਂਦੀ ਹੋਊਗੀ, ਅਨਪੜ੍ਹ ਤਾਂ ਹੈਗੀ ਆ ਉਹ।
ਚੱਲ ਮੰਮੀ, ਇਹ ਤਾਂ ਠੀਕ ਹੈ, ਬੇਬੇ ਬਾਹਰ ਕਾਹਦਾ ਜਾਈ? ਬੇਬੇ ਤਾਕੜੀ ਵਾਲੀ ਹੋ ਗਈ।
ਨਹੀਂ, ਉਹਦੀ ਤਾਂ ਕਿਸਮਤ ਹੀ ਬਾਹਲੀ ਚੰਗੀ ਹੈ ਬੇਬੇ ਦੀ ਤਾਂ, ਅੰਬਰਾਂ ਤੇ ਉਡਾਰੀਆਂ ਲਾਇਆ ਹੀ ਲੈ। ਆਪਣੇ ਵਰਗੇ ਇੱਥੇ ਮਿੱਟੀ ਨਾਲ ਮਿੱਟੀ ਹੁੰਦੇ ਫਿਰਦੇ ਆ ਸਾਰਾ ਦਿਨ।
ਮੰਮੀ, ਆਪਣਾ ਕੰਮ ਹੀ ਇਹ ਹੈ, ਆਪਣਾ ਖੇਤੀ ਤੋਂ ਬਿਨਾ ਫਿਰ ਧੰਦਾ ਹੀ ਨਹੀਂ ਕੋਈ, ਆਪਾਂ ਮਿੱਟੀ 'ਚ ਮਿੱਟੀ ਹੋਣਾ ਹੀ ਹੈਗਾ।
ਇਹ ਤਾਂ ਪੁੱਤ ਸਾਰੀਆਂ ਕਿਸਮਤ ਦੀਆਂ ਗੱਲਾਂ ਨੇਗੀਆਂ।
ਮੰਮੀ, ਆਪਣੀ ਕਿਸਮਤ ਐਡੀ ਖੋਟੀ ਹੈ, ਆਪਾਂ ਤੇ ਇਸੇ ਮਿੱਟੀ 'ਚ ਹੀ ਖੱਪ ਜਾਣਾ ਹੈਗਾ।
ਪੁੱਤ, ਮੈਂ ਤਾਂ ਐਂ ਕਹਿੰਦੀ ਆ ਤੁਹਾਨੂੰ, ਤੁਸੀਂ ਵੀ ਕਿਤੇ ਸੁੱਖ ਸੁੱਖ ਲੋ, ਖਬਰ ਸੋਡਾ ਵੀਜ਼ਾ ਲੱਗ ਜੇ, ਤੁਸੀਂ ਵੀ ਵਗ ਜਾਓ।
ਮੰਮੀ, ਮੈਂ ਤਾਂ ਬਥੇਰੇ ਥਾਈਂ ਸੁੱਖਾਂ ਸੁੱਖ ਲੀਆਂ, ਜਦੋਂ ਪੂਰੀਆਂ ਹੋਣਗੀਆਂ ਉਹਦੀ ਮੰਨਾਂਗੇ।
ਦੋਨੇ ਬੈਠੀਆਂ ਇੱਥੇ ਗੱਲਾਂ ਮਾਰੀਆਂ ਨੇ, ਬੇਬੇ ਕਿੱਥੇ ਐ? ਕਿ ਆਈ ਨਹੀਂ ਤੁਹਾਡੇ ਨਾਲ?
ਬੇਬੇ ਤਾਂ ਆਈ ਨਹੀਂ ਜੀ, ਬੇਬੇ ਬਾਹਰ ਕਾਹਦਾ ਬਾਗੀ, ਬੇਬੇ ਤਾਂ ਆਕੜੀ ਵਾਲੀ ਹੋ ਰਹੀ ਹੈਗੀ।
ਹੁਣ ਬੇਬੇ ਨੇ ਵੀ ਬਦਲੇ ਲੈਣੀ ਐ ਤੁਹਾਡੇ, ਤੁਸੀਂ ਬੇਬੇ ਨਾਲ ਚੰਗੀਆਂ ਕਰਦੀਆਂ ਨਹੀਂ ਹੋਗੀਆਂ।
ਕੋਈ ਗੱਲ ਨਹੀਂ ਜੀ, ਤੁਸੀਂ ਐਂ ਕਿਉਂ ਬੋਲੀ ਜਾਂਦੇ ਹੋਗੇ? ਮੈਂ ਬੇਬੇ ਨੂੰ ਆਪੇ ਮਨਾ ਲੂੰਗੀ।
ਉਹ ਹੁਣ ਕੋਈ ਫਾਇਦਾ ਨਹੀਂ, ਮੇਰੀ ਗੱਲ ਸੁਣ ਲੈ ਮੰਮੀ, ਨਾਲੇ ਵੀਰਪਾਲ ਤੂੰ ਸੁਣ ਲੈ, ਨਾ ਬੇਬੇ ਆਵੇ ਨਾ ਬੇਬੇ ਦਾ ਟੇਚੀ ਆਵੇ, ਇਹ ਤਾਂ ਭੁੱਲ ਜਾਓ ਤੁਸੀਂ।
ਫਿਰ ਜੇ ਤੁਹਾਡੀ ਹਾਂ ਗੱਲ ਹੈ ਨਾ, ਨਹੀਂ ਤਾਂ ਬੇਬੇ ਆਊ ਨਾ ਬੇਬੇ ਦਾ ਟੈਚੀ ਆਊ, ਮੈਂ ਲਿਆ ਕੇ ਦਿਖਾਉਂਗੀ।
ਚੱਲ ਚੰਗਾ ਯਾਰ, ਕਿਉਂ ਮੇਰੇ ਨਾਲ ਬਹਿਸ ਕਰੀ ਆਈ, ਲਿਆਈ ਜਿਹੜਾ ਕੁਛ ਲਿਆਉਣਾ ਹੋਇਆ, ਜਾਂ ਚਾਹ ਬਣਾ ਲਿਆ, ਮੈਂ ਖੇਤੋਂ ਆਇਆਗਾ, ਥੱਕਿਆ ਪਿਆਗਾ।
ਬਣਾ ਲੂੰਗੀ।
ਮੰਮੀ, ਬੇਬੇ ਤੁਹਾਡੇ ਨਾਲ ਸਿੱਧੇ ਮੂੰਹ ਬੋਲੀ ਹੈ ਕਿ ਬੋਲੀ ਨਹੀਂ?
ਬੋਲੀ ਨਹੀਂ ਭਾਈ ਚੱਜ ਨਾਲ ਉਹ ਤਾਂ।
ਇਹ ਫਿਰ ਬੇਬੇ ਨੂੰ ਲਿਆਉਣ ਨੂੰ ਫਿਰਦੀ ਆ, ਮੈਨੂੰ ਨਹੀਂ ਲੱਗਦਾ ਹੈਗਾ।
ਇਹ ਤਾਂ ਹਾੜੇ ਹੂੜੇ ਕੱਢ ਕੇ ਲਿਆਊ ਉਹਨੂੰ।
ਚੱਲ ਦੇਖਦੇ ਆ ਕੀ ਬਣਦਾ ਹੈਗਾ।
ਬੇਬੇ, ਮੈਂ ਤਾਂ ਐਂ ਕਹਿੰਦੀ ਸੀ ਵੀਰਪਾਲ ਕੇ ਘਰੇ ਜਾਇਆ, ਉਹ ਐਂ ਆਖਣਗੇ ਵੀ ਉਹ ਆਉਣ ਨਹੀਂ ਦਿੰਦੇਗੇ।
ਨਾ ਜੇ ਤੈਨੂੰ ਮੈਂ ਬੁਰੀ ਲੱਗਦੀ ਆ, ਮੈਨੂੰ ਉੱਥੇ ਛੱਡਿਆ ਜਿੱਥੇ ਬਜ਼ੁਰਗਾਂ ਨੂੰ ਛੱਡਦੇ ਨੇਗੇ।
ਬੇਬੇ, ਅਸੀਂ ਤਾਂ ਤੁਹਾਡਾ ਇੰਨਾ ਕਰਦੇ ਆ, ਤੁਸੀਂ ਐਂ ਕਿਉਂ ਬੋਲਦੇ ਹੋ?
ਨਾ ਫਿਰ ਮੈਨੂੰ ਐਂ ਕਿਉਂ ਕਹਿੰਦੀ ਐ ਵੀ ਤੂੰ ਉਹਨਾਂ ਦੇ ਵਗ ਜਾ, ਮੈਂ ਨਹੀਂ ਜਾਂਦੀ ਹੈਗੀ।
ਬੇਬੇ, ਮੈਂ ਤਾਂ ਐਂ ਕਹਿੰਦੀ ਸੀ ਵੀ ਬਾਹਰੋਂ ਆਈਆਂ, ਇੱਕ ਵਾਰੀ ਗੇੜਾ ਮਾਰਿਆ, ਮੁੜ ਕੇ ਨਾ ਜਾਈ।
ਮੈਨੂੰ ਕੋਈ ਉਹਨਾਂ ਦਾ ਬਰਾਗ ਨਹੀਂ, ਮੈਂ ਕੋਈ ਉਧਰੀ ਨਹੀਂ ਉਹਨਾਂ ਬਿਨਾਂ, ਮੈਂ ਨਹੀਂ ਜਾਂਦੀ ਹੈਗੀ।
ਬੇਬੇ, ਮੈਂ ਤਾਂ ਐ ਸੋਚੀ ਜਾਂਦੀ ਆ ਵੀ ਪਹਿਲਾਂ ਤਾਂ ਤੁਹਾਨੂੰ ਪੁੱਛਦੇ ਨਹੀਂ ਸੀ, ਹੁਣ ਕਿਉਂ ਇੰਨਾ ਬੁਲਾਈ ਜਾਂਦੇ ਨੇ?
ਉਹ ਤਾਂ ਬੁਲਾਉਂਦੇ ਨੇ ਵੀਰਾ ਵੀ ਬਾਹਰੋਂ ਬੁੜੀ ਕੰਨੀ ਕਿੰਨਾ ਖੁਸ਼ ਲੈ ਕੇ ਆਈ ਹੈਗੀ।
ਅੱਛਾ।
ਹਾਂ, ਆਹ ਗੱਲਾਂ ਨੇ।
ਬੇਬੇ, ਸਾਡੇ ਕਿਤੇ ਤਾਂ ਤੂੰ ਜਮਾ ਨਾ ਜਾ ਉਹਨਾਂ ਦੇ, ਸਾਨੂੰ ਕਿਹੜਾ ਹੁਣ ਪਤਾ ਨਹੀਂ ਵੀ ਉਹ ਸਾਨੂੰ ਲਾਲਚ ਨੂੰ ਸਾਦੇ ਨੇ।
ਬੇਬੇ, ਮੈਂ ਤਾਂ ਐਂ ਕਹਿੰਦੀ ਆ, ਜੇ ਤੇਰਾ ਨਹੀਂ ਮਨ ਕਰਦਾ ਉਹਨਾਂ ਦੇ ਜਾਣ ਨੂੰ, ਜਮਾ ਨਾ ਜਾ, ਪਰ ਸਾਡੇ ਨਾਲ ਨਾ ਗੁੱਸੇ ਨਾ ਹੋ।
ਮੈਂ ਤੁਹਾਡੇ ਨਾਲ ਕਿ ਗੁੱਸੇ ਹੋਊਂਗੀ? ਮੈਨੂੰ ਉਹਨਾਂ ਦੇ ਜਾਣ ਪਿੱਛੇ ਕਦੇ ਵੀ ਨਾ ਕਿਹੋ।
ਬੇਬੇ, ਜੇ ਤੂੰ ਜਾਵੇਂਗੀ, ਅਸੀਂ ਫੇਰ ਵੀ ਨੀ ਤੈਨੂੰ ਜਾਣ ਦਿੰਦੀਆਂ।
ਹੁਣ ਪਤਾ ਲੱਗ ਗਿਆ ਵੀ ਕਾਹਤੋਂ ਨਹੀਂ ਬੇਬੇ ਸਾਡੇ ਘਰੇ ਆਉਂਦੀ। ਤੁਸੀਂ ਦੋਨੇ ਸੱਸ ਨੂੰਹਾਂ ਭੜਕਾਉਣੀ ਹੋ ਇਹਨੂੰ, ਤਾਂ ਹੀ ਨਹੀਂ ਆਉਂਦੀ ਇਹ ਸਾਡੇ।
ਇਹਨਾਂ ਨੂੰ ਕਾਹਨੂੰ ਕਹਿੰਦੀ ਹੋ ਗਿਆ? ਮੈਨੂੰ ਕਹੋ, ਮੈਨੂੰ ਤੁਹਾਡਾ ਪਤਾ ਨਹੀਂ ਹੈਗਾ।
ਬੇਬੇ, ਫੇਰ ਕੀ ਹੁੰਦਾ, ਨਾ ਹੋਣਾ ਮਾਸ ਅਲੱਗ ਥੋੜੀ ਹੁੰਦਾ ਹੈਗਾ। ਰਿਸ਼ਤਿਆਂ 'ਚ ਤਾਂ ਨਾ ਲੜਾਈ ਪੜਾਈ ਹੁੰਦੀ ਰਹਿੰਦੀ ਹੈਗੀ, ਫਿਰ ਤੂੰ ਸਾਡੇ ਨਾਲ ਵਰਤਨੋਂ ਹਟ ਜਾਏਂਗੀ?
ਨਾ ਹੁਣ ਤੂੰ Gogi ਦੇ ਅਵਤਾਰ 'ਚ ਫਰਕ ਕਰੇਂਗੀ?
ਨਾ, ਪਹਿਲਾਂ ਤਾਂ ਤੁਸੀਂ ਮੈਨੂੰ ਸਿੱਧੇ ਮੂੰਹ ਨਹੀਂ ਬੋਲਦੀਆਂ ਤੀਆਂ, ਦੋ ਰੋਟੀਆਂ ਮੇਰੀਆਂ ਤੁਸੀਂ ਭਾਰੀ ਕਰ ਛੱਡੀਆਂ ਤੀਆਂ, ਕੱਪੜਾ ਲੀੜਾ ਤੁਸੀਂ ਮੇਰੀਆਂ ਧੋਂਦੀਆਂ ਨਹੀਂ ਤੀਆਂ, ਹੁਣ ਤੁਹਾਨੂੰ ਮੈਂ ਬਾਲਗੀ ਮਿੱਠੀ ਲੱਗਣ ਲੱਗ ਗਈ।
ਬੇਬੇ, ਐਂ ਕਾਹਤੋਂ ਕਰਦੀ ਹੈਗੀ? ਤੂੰ ਨਹੀਂ ਇਹੀ ਜਿਹੀ ਹੈਗੀ, ਇਹੀ ਭੜਕਾਉਂਦੀਆਂ ਨੇ ਤੈਨੂੰ।
ਇਹਨਾਂ ਦੇ ਦੁਆਲੇ ਨਾ ਹੋ, ਚਲੋ ਮੈਨੂੰ ਲੈ ਚੱਲੋ, ਗੇੜਾ ਕੱਢੇ ਹੁੰਦੇ ਤੁਹਾਡੇ ਘਰੇ।
ਹਾਂ ਬੇਬੇ, ਆ ਜਾ ਚੱਲੀਏ, ਸਾਡਾ ਵੀ ਹੱਕ ਹੈਗਾ ਤੇਰੇ ਤੇ।
ਬੇਬੇ, ਚੱਲ ਚੱਲੀਏ, ਮੈਨੂੰ ਦੱਸ ਕਿੱਥੇ ਤੇਰਾ ਬੈਗ, ਮੈਂ ਲਿਆਉਣੀ ਚੱਕ।
ਤੁਸੀਂ ਬੈਗ ਤੋਂ ਕੀ ਕਰਾਉਣਾ? ਮੈਂ ਤਾਂ ਤੁਹਾਡੇ ਘਰੇ ਘੜੀ ਘੰਟਾ ਚਾਹ ਪੀਣ ਜਾਂਦੀ ਆ।
ਬੇਬੇ, ਅਸੀਂ ਤਾਂ ਹੁਣ ਤੈਨੂੰ ਰੱਖਣਾ ਹੈਗਾ।
ਰੱਖ ਕੇ ਕੀ ਕਰੋਗੀਆਂ? ਬੜਾ ਕਰਨੇ, ਚੱਲ ਮੈਨੂੰ ਦੋ ਸੂਟ ਦੇ ਦਿਓ, ਮੈਂ ਵਗ ਜਾ।
ਨਹੀਂ, ਬੈਗ ਲੈ ਕੇ ਜਾਣਾ ਹੈਗਾ।
ਨਾ, ਬੈਗ 'ਚ ਕੀ ਆ? ਦੋ ਸੂਟ ਪਾ ਲਓ ਬੈਗ 'ਚ। ਆਹੋ ਚੱਲ, ਖਹਿੜਾ ਨਹੀਂ ਛੱਡਦੀਆਂ ਹੈਗੀਆਂ।
ਚੰਗਾ, ਚੱਲ ਚੱਲੀਏ, ਆ ਜਾ।
ਹੁਣ ਦੱਸ ਬੁੜੀ ਤੇ ਕੀ ਗੁੜ ਲੱਗ ਗਿਆ?
ਦੇਖ ਲੈ ਮੰਮੀ, ਲਾਲਚ ਨਾਲ ਸੱਸ ਨੂੰ ਹੁਣ ਕਿਵੇਂ ਕਰਦੀਆਂ ਨੇ ਬੇਬੇ ਨੂੰ।
ਪੁੱਤ, ਤਈਆਂ ਤਾਂ ਮੈਂ ਬੋਲੀ ਨਹੀਂ, ਮਹਾ ਬੇਬੇ ਆਪੀ ਇਹਨਾਂ ਦੀ ਤਸੱਲੀ ਕਰਾ ਦੂਗੀ। ਕਦੋਂ ਬੇਬੇ ਬੋਲਣ ਲੱਗ ਗਈ ਨਾ, ਇਹਨਾਂ ਨੂੰ ਆਪੀ ਸਿੱਧਾ ਕਰ ਲੂ।
ਲੈ ਭਾਈ,
ਬੇਬੇ ਬਹਿ ਜਾ, ਮੈਂ ਚਾਹ ਪਾਣੀ ਕਰਕੇ ਲਿਆਉਣੀ ਉਧਰ।
ਮੈਂ ਰੋਟੀ ਖਾ ਕੇ ਆਈਆਂ ਹੁਣੀ ਹਜੇ, ਤੇ ਹਜੇ ਚਾਹ ਪਾਣੀ ਦੀ ਕਾਸੇ ਦੀ ਲੋੜ ਨਹੀਂ ਹੈਗੀ। ਜਦੋਂ ਮੈਨੂੰ ਲੋੜ ਹੋਊ ਮੈਂ ਤੁਹਾਨੂੰ ਕਹਿ ਦੂੰਗੀ।
ਨਹੀਂ ਬੇਬੇ, ਚਾਹ ਪਾਣੀ ਤਾਂ ਅਸੀਂ ਪਿਆਵਾਂਗੀ। ਜਦੋਂ ਤੂੰ ਆਸਟ੍ਰੇਲੀਆ ਤੋਂ ਆਈ ਹੈਗੀ, ਸਾਡੇ ਘਰੇ ਤਾਂ ਅੱਜ ਪਹਿਲੀ ਵਾਰ ਆਈ ਹੈਗੀ।
ਕੋਈ ਨਹੀਂ, ਚਾਹ ਪਾਣੀ ਪੀਵਾਂਗੇ, ਗੱਲਾਂ ਬਾਤਾਂ ਕਰ ਲਓ, ਫਿਰ ਆਪਾਂ ਚਾਹ ਪਾਣੀ ਪੀ ਲਾਂਗੇ, ਕੋਈ ਗੱਲ ਨਹੀਂ ਹੈਗੀ।
ਚੱਲ ਬੇਬੇ, ਜੇ ਤੁਸੀਂ ਚਾਹ ਪੀਣੀ ਹੋਈ ਨਾ, ਉਦੋਂ ਮੈਨੂੰ ਦੱਸ ਦਿਓ, ਫਿਰ ਬਣਾ ਲਿਆਵਾਂਗੇ।
ਕੋਈ ਨਹੀਂ, ਦੱਸ ਦੂੰਗੀ।
ਲੈ, ਅੱਜ ਤਾਂ ਬੜਾ ਵਧੀਆ ਦਿਨ ਚੜਿਆ ਹੈਗਾ, ਬੇਬੇ ਆ ਗਈ ਆਪਣੇ ਘਰੇ।
ਭਾਈ ਇਹ ਆ ਤੇਰੇ ਘਰ ਵਾਲੀ, ਇੱਕ ਤੇਰੀ ਮਾਂ, ਦੋਨਾਂ ਨੇ ਮੈਨੂੰ ਪੂਰੇ ਧੱਕੇ ਨਾਲ ਲਿਆਂਦਾ ਘਰੇ। ਕਹਿੰਦੀਆਂ ਚੱਲ ਸਾਡੇ ਘਰੇ ਤੂੰ, ਉਦੋਂ ਦੀ ਕਈ ਮਹੀਨੇ ਹੋ ਗਏ ਤੂੰ ਗਈ ਹੋਈ ਤੀ, ਆਈ ਨਹੀਂ ਹੈਗੀ। ਇਹਨਾਂ ਨੇ ਪਤਾ ਨਹੀਂ ਮੈਥੋਂ ਕੀ ਕਰਾਉਣਾ ਤੀਗਾ।
ਤੁਸੀਂ ਐਂ ਕਰੋ, ਬੇਬੇ ਵਾਸਤੇ ਨਾ ਚਾਹ ਪਾਣੀ ਲੈ ਕੇ ਆਓ, ਨਾਲੇ ਖਾਣ ਖੂਣ ਨੂੰ ਲੈ ਕੇ ਆਓ। ਤੁਸੀਂ ਤਾਂ ਹੀ ਬੈਠੀਆਂ ਹੋਈਆਂ। ਨਾਲੇ ਬੇਬੇ, ਤੂੰ ਬੈਗ ਨਹੀਂ ਲੈ ਕੇ ਆਈ ਨਾਲ?
ਵੀ ਮੇਰੀ ਇੱਕ ਗੱਲ ਸੁਣੋ ਤੁਸੀਂ, ਬੈਗ ਬੈਗ ਤਾਂ ਇਹ ਉੱਥੇ ਕਰੀਆਂ, ਬੈਗ ਬੈਗ ਤੂੰ ਕਰੀਆਂ ਨੇ, ਮੇਰੇ ਬੈਗ 'ਚ ਕੀ ਸੀਗਾ? ਨਾ ਮੇਰੇ ਬੈਗ ਤੋਂ ਤੁਸੀਂ ਕੀ ਕਰਾਉਣਾ ਹੈ?
ਬੇਬੇ, ਇਸ ਤਾਂ ਐਂ ਕਹਿੰਦੇ ਸੀ ਤੂੰ ਬਾਹਰੋਂ ਆਈ ਐ, ਸਾਡੇ ਵਾਸਤੇ ਲੈ ਕੇ ਨਹੀਂ ਆਈ ਕੁਛ?
ਨਾ ਉੱਥੋਂ ਮੈਂ ਕੀ ਲੈ ਕੇ ਆਉਣਾ ਸੀਗਾ? ਉਹੀ ਚੀਜ਼ਾਂ ਇੱਥੇ ਨੇ, ਉਹੀ ਉੱਥੇ ਨੇ ਗੀਆਂ ਹੈ।
ਬੇਬੇ, ਤੂੰ ਐਡੀ ਦੂਰ ਗਈ ਸੀ ਹੈ, ਉੱਥੋਂ ਕੁਛ ਨਾ ਕੁਛ ਤਾਂ ਲਿਆ ਦਿੰਦੀ।
ਨਾ ਤੈਨੂੰ ਕੀ ਚਾਹੀਦਾ ਸੀ? ਕੀ ਲੈ ਕੇ ਦੇਣਾ ਸੀ ਤੈਨੂੰ?
ਤੁਸੀਂ ਬੇਬੇ ਹੋਰ ਗੱਲਾਂ ਤਾਂ ਛੱਡੋ, ਤੁਸੀਂ ਇੱਥੇ ਅਵਤਾਰ ਦੇ ਕੰਮ ਬਾਰੇ ਨਹੀਂ ਕੋਈ ਗੱਲ ਕੀਤੀ?
ਇਹਦਾ ਉੱਥੇ ਕੀ ਬਣੂਗਾ? ਸਕੂਲ ਮੂਰ ਤਾਂ ਕਦੇ ਬੱਕਰੀਆਂ ਲੈ ਕੇ ਨਹੀਂ ਲੰਘਿਆ ਹੈਗਾ, ਸਕੂਲ ਦਾ ਕਦੇ ਮੂੰਹ ਨਹੀਂ ਦੇਖਿਆ, ਭੇਜ ਦਿਆ ਆਸਟ੍ਰੇਲੀਆ ਇਹਨੂੰ। ਨਾ ਮੈਂ ਸੋਨੂੰ ਕੀ ਲਿਆ ਕੇ ਦਿੰਦੀ? ਮੈਨੂੰ ਤਾਂ ਇੱਥੇ ਦਵਾਈ ਨਹੀਂ ਦਵਾਈ ਤੀ ਕਿਸੇ ਨੇ।
ਬੇਬੇ, ਮੇਰੀ ਗੱਲ ਸੁਣ, ਚੱਲ ਸਾਨੂੰ ਤਾਂ ਤੂੰ ਕੁਛ ਨਾ ਲਿਆ ਕੇ ਦਿੰਦੀ, ਜਵਾਕਾਂ ਨੂੰ ਤਾਂ ਕੁਛ ਨਾ ਕੁਛ ਲਿਆ ਦਿੰਦੀ।
ਹੁਣ ਸਾਰੀ ਉਮਰ ਤੁਹਾਡੇ ਵਾਸਤੇ ਚੀਜ਼ਾਂ ਖਰੀਦਦੀ ਰਹਾਂ ਬਸ ਮੈਂ?
ਵੀਰਪਾਲ, ਚੱਲ ਆਪਾਂ ਕੰਮ ਧੰਦੇ ਲੱਗੀਏ, ਇੱਥੇ ਬੈਠਣ ਦਾ ਕੋਈ ਫਾਇਦਾ ਨਹੀਂ ਗੀ। ਇਹੀ ਜੀ ਦਾਦੀ, ਤੁਹਾਡੇ ਪ੍ਰਤੀ ਇਹਦਾ ਕੋਈ ਪਿਆਰ ਪੂਰ ਨਹੀਂ ਹੈਗਾ।
ਬੇਬੇ, ਤੂੰ ਤਾਂ ਬਾਹਲੀ ਰੁੱਖੀ ਹੈਗੀ। ਮੇਰੀ ਭੂਆ ਨਾ ਕੈਨੇਡਾ ਤੋਂ ਆਈ ਸੀ, ਮੇਰੇ ਖਾਤਰ ਇੰਨਾ ਸਮਾਨ ਲਿਆਈ ਸੀ।
ਅਵਤਾਰ, ਤੂੰ ਉੱਧਰ ਜਾਵੇਂਗਾ ਤਾਂ ਸਹੀ, ਇਹਨੂੰ ਬੇਬੇ ਨੂੰ ਉੱਧਰ ਹੀ ਛੱਡਿਆ ਹੀ ਹੈ। ਇਹਨੂੰ ਤਾਂ ਨਾ ਉਹਨਾਂ ਦਾ ਵੱਧ ਪਿਆਰ ਆਉਂਦਾ ਹੈਗਾ, ਆਪਣਾ ਕੋਈ ਪਿਆਰ ਪੂਰ ਨਹੀਂ ਆਉਂਦਾ ਇਹਨੂੰ।
ਆ ਗਿਆ ਨਾ ਸੱਚ ਮੂੰਹ ਤੇ। ਤੁਸੀਂ ਸਮਾਨ ਭਾਲਦੀਆਂ ਫਿਰਦੀਆਂ ਤੇ ਤਾਂ ਹੀ ਮਿੱਠੀਆਂ ਹੋਈਆਂ ਫਿਰਦੀਆਂ ਤੀਆਂ। ਨਾ ਦਿਖਾਤੀ ਨਾ ਦਿਖਾਤ। ਮੈਂ ਤਾਂ ਘੜੀਆਂ ਵੀ ਲਈਆਂ, ਪਰਸ ਵੀ ਲਈਆਂ, ਕੱਪੜੇ ਵੀ ਲਈਆਂ, ਕੋਟ ਵੀ ਲਈਆਂ, ਸਭ ਕੁਝ ਲਈਆਂ।
ਬੇਬੇ, ਫਿਰ ਤੂੰ ਸਾਡੇ ਨਾਲ ਮਜ਼ਾਕ ਕਰਦੀ ਸੀ?
ਹੈ ਕੁੜੇ, ਤੂੰ ਤਾਂ ਚੰਨਣ ਗਿਰੇ ਵਾਂਗੂ ਰੰਗ ਬਦਲਦੀ ਹੈਗੀ, ਕਦੇ ਕੁਛ ਕਦੇ ਕੁਛ ਬਿੰਦੇ ਬਿੰਦੇ। ਚੱਲ ਵੇ ਮੁੰਡਾ, ਮੈਨੂੰ ਛੱਡ ਕੇ ਆ।
ਬੇਬੇ, ਤੂੰ ਇੰਨਾ ਸਮਾਨ ਲੈ ਕੇ ਆਈ ਹੈ, ਫਿਰ ਸਾਡਾ ਸਮਾਨ?
ਲੈ ਕੇ ਆਈਆਂ ਸਭ ਕੁਛ। ਪੁੱਤ ਕਪੁੱਤ ਹੋ ਜਾਂਦੇ ਨੇ, ਮਾਮਾ ਤੋਂ ਬੇਮਾਮਾ ਨਹੀਂ ਹੋ ਜਾਂਦਾ। ਦੇਊਂਗੀ ਤੁਹਾਨੂੰ ਸਮਾਨ। ਜੇ ਪਖੰਡ ਜੇ ਤੁਸੀਂ ਨਾ ਕਰਦੀਆਂ ਨਾ, ਸਮਾਨ ਤਾਂ ਤੁਹਾਨੂੰ ਮੈਂ ਭੇਜ ਹੀ ਦੇਣਾ ਸੀਗਾ। ਤੁਹਾਨੂੰ ਕੀ ਲੱਗਦਾ ਵੀ ਸਮਝਦੇ ਨਹੀਂ ਹੈਗੀ ਹੈ? ਵੱਡਾ ਬੰਦਾ ਤਾਂ ਪਿਆਰ ਦਾ ਭੁੱਖਾ ਹੁੰਦਾ ਹੈ, ਵੱਡੇ ਬੰਦੇ ਦਾ ਕੀ ਪਤਾ ਹੁੰਦਾ ਹੈ ਕਦੋਂ ਵਗ ਜੇ। ਹੁਣ ਤੁਹਾਡੇ ਵਰਗੇ ਜਵਾਕਾਂ ਨੂੰ ਤਾਂ ਵੱਡਾ ਬੰਦਾ ਬੋਝ ਲੱਗਦਾਗਾ। ਚੱਲ ਅਵਤਾਰ, ਮੈਨੂੰ ਛੱਡ ਕੇ ਆ ਕਿ ਮੈਂ ਆਪੇ ਵਗ ਜਾ।
ਬੇਬੇ, ਸਾਨੂੰ ਮਾਫ ਕਰ ਦਿਓ, ਅਸੀਂ ਤੁਹਾਡੀ ਕਦਰ ਨਹੀਂ ਕੀਤੀ, ਫੇਰ ਵੀ ਤੁਸੀਂ ਸਾਡੇ ਨਾਲ ਵਿਤਕਰਾ ਨਹੀਂ ਕੀਤਾ।
ਬੇਬੇ, ਹੋਰ ਗੱਲਾਂ ਤਾਂ ਛੱਡ, ਅਸੀਂ ਤਾਂ ਤੁਹਾਨੂੰ ਇੰਨਾ ਯਾਦ ਕਰਦੇ ਤੇ ਸਹੁੰ ਲੱਗੇ ਬਾਹਲੀ ਜ਼ਿਆਦੇ।
ਜੇ ਮੈਂ ਤੁਹਾਨੂੰ ਸਮਾਨ ਨਾ ਲਿਆ ਕੇ ਦਿੰਦੀ ਨਾ, ਫੇਰ ਤਾਂ ਮੈਨੂੰ ਤੁਸੀਂ ਬਾਹੋਂ ਫੜ ਕੇ ਘਰੋਂ ਕੱਢ ਦਿੰਦੀਆਂ। ਹੁਣ ਮਾਰਦੀਆਂ ਤੁਸੀਂ ਮਿੱਠੀਆਂ। ਫੜਾ ਮੇਰਾ ਬੈਗ, ਜਾਵਾਂ ਮੈਂ ਤਾਂ। ਛੱਡ ਕੇ ਆਵੇਂਗਾ ਮੁੰਡਾ ਕਿ ਮੈਂ ਆਪੇ ਵਗ ਜਾ?
ਆਇਆ ਬੇਬੇ, ਛੱਡਿਆ ਨਾ ਆ, ਮੈਨੂੰ ਫੜਾ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਡੀ ਵੀਡੀਓ ਤੁਸੀਂ ਇਹ ਦੇਖ ਹੀ ਲਈ ਹੋਣੀ, ਕਿਵੇਂ ਲੱਗੀ ਸਾਡੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਕ ਸਾਡੀ ਹੋਰ ਬੇਨਤੀ ਹੈ, ਬੇਬੇ ਸਾਡੀ ਹੁਣ ਆ ਗਈ ਆਸਟ੍ਰੇਲੀਆ ਤੋਂ, ਪਹਿਲਾਂ ਆਸਟ੍ਰੇਲੀਆ ਗਏ ਹੋਏ ਸੀਗੇ, ਹੁਣ ਇੱਥੇ ਹੀ ਨੇ ਪਰਮਾਨੈਂਟ। ਹਰੇਕ ਵੀਡੀਓ 'ਚ ਆਇਆ ਕਰੂਗੀ ਬੇਬੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਵੱਧ ਤੋਂ ਵੱਧ ਪਿਆਰ ਦਿਓ। ਤੇ ਹੁਣ ਉਹਨਾਂ ਦੇ ਨਾਂ ਬੋਲਣੇ ਆ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਉਹਨਾਂ ਦੇ ਨਾਂ ਨੇ ਜਿਹੜੇ ਇਸ ਪ੍ਰਕਾਰ ਨੇ: ਹਰਜੀਤ ਸਿੰਘ, ਲਖਵੀਰ ਕੌਰ, ਮਨਜੋਤ ਕੌਰ ਭੱਠਲ, ਜੀਤੀ ਪੰਧੇਰ, ਜਗਤਾਰ ਸਿੰਘ, ਰੇਖਾ ਬਰਨਾਲਾ ਮਾਨਸਾ, ਇੰਦਰਜੀਤ ਬੁਰਜ ਭਲਾਈ, ਕਮਲਪਾਲ ਜੋਸ਼ੀ, ਦਲਜੀਤ U S A, Kuldeep Bandesha, Rupinderdeep Ramgarh, Abhi Bhattal, Gurjeet Jogewal Haryana, Surjit Kaur Australia. ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੇ ਇੱਕ ਸਾਡੀ ਹੋਰ ਬੇਨਤੀ ਤੁਹਾਨੂੰ ਇਹ ਹੈ ਵੀ ਸਾਡੀ ਵੀਡੀਓ ਜੇ ਤੁਸੀਂ ਦੇਖਣ ਲੱਗ ਗਏ, ਉਹਨੂੰ ਪੂਰੀ ਦੇਖਿਆ ਕਰੋ, ਫੇਰ ਤੁਹਾਨੂੰ ਪਤਾ ਲੱਗੂਗਾ ਵੀ ਵੀਡੀਓ ਦੇ ਵਿੱਚ ਕੀ ਹੈ। ਜੇ ਤੁਹਾਨੂੰ ਉਹਦੇ 'ਚ ਕੋਈ ਗਲਤੀ ਲੱਗਦੀ ਹੈ ਜਾਂ ਤੁਹਾਨੂੰ ਕੋਈ ਮਿਸਟੇਕ ਲੱਗਦੀ ਹੈ, ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਇਹਦੇ 'ਚ ਆਹ ਫਰਕ ਸੀ, ਹੈ ਨਾ, ਵੀ ਤਾਂ ਕਿ ਉਹ ਜਿਹੜੇ ਮਿਸਟੇਕਾਂ ਨੇਗੀਆਂ ਉਹ ਅਸੀਂ ਅਗਲੀ ਵੀਡੀਓ ਦੇ ਵਿੱਚ ਦੂਰ ਕਰ ਸਕੀਏ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।